ਪ੍ਰਭੂ ਯੀਸ਼ੂ ਦੇ ਨਾਮ 'ਚ ਆਪ ਸਭ ਨੂੰ ਸ਼ਾਲੋਮ। ਕਹਾਉਤਾਂ ਦੀ ਕਿਤਾਬ ਦੂਸਰਾ ਅਧਿਆਇ ਸ਼ੁਰੂ ਦੇ ਕੁਝ ਵਚਨਾਂ ਨੂੰ ਅਸੀਂ ਪੜ੍ਹਾਂਗੇ। ਹੇ ਮੇਰੇ ਪੁੱਤਰ, ਜੇ ਤੂੰ ਮੇਰੇ ਹੁਕਮਾਂ ਨੂੰ ਮੰਨੇ, ਮੇਰੀਆਂ ਆਗਿਆਵਾਂ ਨੂੰ ਆਪਣੇ ਦਿਲ 'ਚ ਰੱਖੇ ਅਤੇ ਬੁੱਧ ਵੱਲ ਕੰਨ ਲਾਵੇਂ ਅਤੇ ਸਮਝ ਦੀ ਗੱਲ ਮਨ ਲਾ ਕੇ ਸੁਣੇ, ਬੁੱਧ ਅਤੇ ਸਮਝ ਦੇ ਲਈ ਜੇ ਤੂੰ ਯਤਨ ਕਰੇ ਤਾਂ ਉਸ ਨੂੰ ਚਾਂਦੀ ਦੀ ਤਰ੍ਹਾਂ ਲੱਭੇ ਅਤੇ ਗੁਪਤ ਖਜ਼ਾਨੇ ਦੀ ਤਰ੍ਹਾਂ ਉਹਦੀ ਖੋਜ ਵਿੱਚ ਲੱਗਿਆ ਰਵੇਂ, ਤਾਂ ਤੂੰ ਯਹੋਵਾ ਦੇ ਭੈ ਨੂੰ ਸਮਝੇਂਗਾ ਅਤੇ ਪਰਮੇਸ਼ਵਰ ਦਾ ਗਿਆਨ ਤੈਨੂੰ ਪ੍ਰਾਪਤ ਹੋਵੇਗਾ, ਕਿਉਂਕਿ ਬੁੱਧ ਯਹੋਵਾ ਹੀ ਦਿੰਦਾ ਹੈ ਅਤੇ ਗਿਆਨ ਅਤੇ ਸਮਝ ਦੀਆਂ ਗੱਲਾਂ ਉਸੇ ਦੇ ਹੀ ਮੂੰਹ ਦੇ ਵਿੱਚੋਂ ਨਿਕਲਦੀਆਂ ਹੈ। ਪਿਆਰਿਓ, ਇਹ ਕਹਾਉਤਾ ਸੁਲੇਮਾਨ ਨੇ ਲਿਖਿਆ ਹੈ ਅਤੇ ਲਿਖ ਕੇ ਇਹਨਾਂ ਵਚਨਾਂ ਤੇ ਕੀ ਕਹਿ ਰਿਹਾ ਹੈ? ਜਿਹੜੇ ਇਹਨਾਂ ਵਚਨਾਂ ਨੂੰ ਪੜ੍ਹ ਰਹੇ ਆ, ਉਹਨਾਂ ਚੋਂ ਹਰ ਇੱਕ ਨਾਲ ਗੱਲ ਕਰਦੇ ਹੋਏ, ਹੇ ਮੇਰੇ ਪੁੱਤਰ ਜਾਂ ਹੇ ਮੇਰੀ ਪੁੱਤਰੀ, ਬੁੱਧ ਨੂੰ ਪ੍ਰਾਪਤ ਕਰ। ਜੇ ਤੁਸੀਂ ਕੋਈ ਵੀ ਕੰਮ ਕਰਨਾ ਹੈ ਤਾਂ ਕੀ ਚਾਹੀਦੀ ਆ? ਬੁੱਧ। ਬੁੱਧ ਨੂੰ ਪ੍ਰਾਪਤ ਕਰ। ਜੇ ਤੁਹਾਡੇ ਵਿੱਚੋਂ ਕਿਸੇ ਨੂੰ ਬੁੱਧ ਦੀ ਘਟੀ ਹੈ ਤਾਂ ਕੀ ਕਰਨਾ ਹੈ? ਗੂਗਲ ਤੇ ਜਾ ਕੇ ਲੱਭਣੀ ਆ। ਕੀ ਇਹ ਸਹੀ ਆ? ਕੀ ਗੂਗਲ ਤੇ ਜਾ ਕੇ ਲੱਭਣਾ ਹੈ? ਕੀ ਕਰਨਾ ਹੈ ਤੁਸੀਂ ਆਪ ਹੀ ਦੱਸੋ। ਬਾਈਬਲ ਦੱਸਦੀ ਆ, ਜੇ ਤੁਹਾਡੇ ਵਿੱਚੋਂ ਕਿਸੇ ਨੂੰ ਬੁੱਧ ਦੀ ਘਟੀ ਹੈ ਤਾਂ ਜੋ ਬੁੱਧੀ ਦੇਣ ਵਾਲਾ ਹੈ ਉਹ ਯਹੋਵਾ ਹੈ। ਯਹੋਵਾ ਦੇ ਕੋਲ ਆਓ, ਯਹੋਵਾ ਤੋਂ ਹੀ ਮੰਗੋ।
ਕਿਉਂਕਿ ਸੁਲੇਮਾਨ ਨੇ ਵਿਅਕਤੀਗਤ ਤੌਰ ਤੇ ਅਤੇ ਆਪਣੇ ਜੀਵਨ ਦੇ ਤਜਰਬੇ ਤੋਂ ਇਹ ਸਮਝਿਆ। ਤੁਸੀਂ ਜਾਣਦੇ ਹੋ ਨਾ ਸੁਲੇਮਾਨ ਦਾ ਪਿਤਾ ਕੌਣ ਹੈ? ਸੁਲੇਮਾਨ ਦਾ ਪਿਤਾ ਹੈ ਦਾਊਦ ਹੈ, ਜਿਸ ਨੇ 40 ਸਾਲ ਅਦਭੁਤ ਤਰੀਕੇ ਨਾਲ ਰਾਜ ਕੀਤਾ। ਮਰਨ ਤੋਂ ਪਹਿਲਾਂ ਆਪਣੇ ਪੁੱਤਰ ਸੁਲੇਮਾਨ ਦਾ ਅਭਿਸ਼ੇਕ ਕਰਕੇ ਰਾਜ ਦੀ ਜਾਣ ਪਹਿਚਾਨ ਕਰਵਾਈ। ਮੇਰੇ ਤੋਂ ਬਾਅਦ ਅਤੇ ਮੇਰੇ ਤੋਂ ਬਾਅਦ ਸੁਲੇਮਾਨ ਇਸ ਰਾਜ ਤੇ ਸ਼ਾਸਨ ਕਰਨ ਜਾ ਰਿਹਾ ਹੈ, ਇਸ ਤਰ੍ਹਾਂ ਸ਼ਾਸਨ ਕਰਨ ਜਾ ਰਿਹਾ ਹੈ। ਸੁਲੇਮਾਨ ਦੇ ਬਾਰੇ ਦਾਊਦ ਨੇ ਦੱਸਿਆ। ਪਿਆਰਿਓ, ਅਸੀਂ ਬਾਈਬਲ 'ਚ ਵੇਖਦੇ ਹਾਂ, ਸੁਲੇਮਾਨ ਆਪਣੇ ਬਾਰੇ ਇਹ ਕਹਿੰਦਾ ਹੈ, ਮੈਂ ਛੋਟਾ ਜਿਹਾ ਲੜਕਾ ਹਾਂ। ਤਾਂ ਸੁਣੋ ਪਿਆਰਿਓ, ਉਹਦੀ ਕਿੰਨੀ ਉਮਰ ਹੋਈ ਹੋਏਗੀ? ਐਨੇ ਮਹਾਨ ਰਾਜ ਨੂੰ ਦਾਊਦ ਵਰਗੇ ਮਹਾਨ ਰਾਜੇ ਦੇ ਮਹਾਨ ਸਮਝ ਨਾਲ, ਮਹਾਨ ਬੁੱਧੀ ਦੇ ਨਾਲ ਸੁਨਹਿਰੇ ਸ਼ਾਸਨਕਾਲ ਉਸ ਨੂੰ ਦੇਣ ਤੋਂ ਬਾਅਦ ਉਹਦਾ ਪੁੱਤਰ ਜੋ ਸੁਲੇਮਾਨ, ਜੋ ਕਿ ਤਜਰਬੇਕਾਰ ਨਹੀਂ ਆ, ਕੀ ਉਹ ਰਾਜ ਕਰ ਸਕੇਗਾ? ਬਹੁਤ ਸਾਰੇ ਦੁਸ਼ਮਣ ਦੇਸ਼ਾਂ ਨੇ ਇਜ਼ਰਾਈਲ ਨੂੰ ਆਪਣੇ ਕਾਬੂ ਦੇ ਵਿੱਚ ਕਰਨ ਲਈ ਕਈ ਯਤਨ ਕੀਤੇ, ਪਰ ਦਾਊਦ ਦੇ ਸਮੇਂ 'ਚ ਕੋਈ ਵੀ ਹਿੰਮਤ ਕਰਕੇ ਉਸ ਦੇਸ਼ ਤੇ ਰਾਜ ਨਾ ਕਰ ਸਕਿਆ। ਕਈ ਲੜਾਈਆਂ ਹੋਈਆਂ, ਉਹਨਾਂ ਸਾਰਿਆਂ ਵਿੱਚ ਦਾਊਦ ਨੇ ਜਿੱਤ ਪਾਈ। ਦੇਸ਼ ਨੂੰ ਸਹੀ ਸਲਾਮਤ ਅਤੇ ਸ਼ਾਂਤੀਪੂਰਵਕ ਅਦਭੁਤ ਸ਼ਾਸਨ ਦੇ ਪਾਇਆ। 16-17 ਸਾਲ ਦਾ ਇਹ ਜੋ ਸੁਲੇਮਾਨ ਹੈ, ਕੀ ਸੱਚਮੁੱਚ ਚੰਗਾ ਰਾਜ ਕਰ ਪਾਏਗਾ? ਕੀ ਸੱਚਮੁੱਚ ਲੜਾਈ ਕਰ ਸਕੇਗਾ? ਕੀ ਸੱਚਮੁੱਚ ਕੀਮਤੀ ਅਤੇ ਸੁਰੱਖਿਅਤ ਸ਼ਾਸਨ ਕਰ ਪਾਏਗਾ? ਮੁਸ਼ਕਲ ਆ। ਤਾਂ ਫਿਰ ਉਸਨੇ ਕੀ ਕੀਤਾ? ਤੁਸੀਂ ਇੱਕ ਗੱਲ ਜਾਣਦੇ ਹੋ, ਸੁਲੇਮਾਨ 40 ਸਾਲ ਤੱਕ ਰਾਜ ਕਰਦਾ ਰਿਹਾ। ਇਹਨਾਂ 40 ਸਾਲ ਦੇ ਰਾਜ ਦੇ ਵਿੱਚ ਇੱਕ ਵੀ ਰਾਜੇ ਨੇ ਇਜ਼ਰਾਈਲ ਦੇਸ਼ ਦੇ ਉੱਪਰ ਹਮਲਾ ਨਹੀਂ ਕੀਤਾ ਸੀ। ਕੋਈ ਵੀ ਦੇਸ਼ ਨੇ ਇਜ਼ਰਾਈਲ ਤੇ ਚੜ੍ਹਾਈ ਨਹੀਂ ਕੀਤੀ ਸੀ। ਆਲੇ ਦੁਆਲਿਓ ਕਿਸੇ ਵੀ ਪਾਸਿਓਂ ਲੜਾਈ ਦਾ ਕੋਈ ਵੀ ਨਾਮੋ ਨਿਸ਼ਾਨ ਨਹੀਂ ਸੀ। ਕਾਰਨ ਜਾਣਦੇ ਹੋ? ਸੁਲੇਮਾਨ ਦੀ ਮਹਾਨ ਸਮਝ। ਇਹ ਸਮਝ ਉਸ ਨੂੰ ਕਿੱਥੋਂ ਮਿਲੀ? ਇਸ ਦੀ ਵਜ੍ਹਾ ਜਾਣਦੇ ਹੋ ਤੁਸੀਂ? ਆਓ ਵੇਖਦੇ ਹਾਂ ਰਾਜਿਆਂ ਦੀ ਪਹਿਲੀ ਕਿਤਾਬ ਦੂਸਰਾ ਅਧਿਆਇ ਪਹਿਲਾ ਵਚਨ। ਜਦ ਦਾਊਦ ਦੇ ਮਰਨ ਦਾ ਸਮਾਂ ਨੇੜੇ ਆਇਆ, ਤਦ ਉਸਨੇ ਆਪਣੇ ਪੁੱਤਰ ਸੁਲੇਮਾਨ ਨੂੰ ਕਿਹਾ, ਮੈਂ ਇਸ ਸੰਸਾਰ ਦੀ ਯਾਤਰਾ ਦੇ ਵਿੱਚੋਂ ਕੂਚ ਕਰਨ ਵਾਲਾ ਹਾਂ, ਇਸ ਲਈ ਤੂੰ ਹਿੰਮਤ ਬਣਾ ਕੇ ਹੌਸਲਾ ਰੱਖ। ਅੱਗੇ ਪਿੱਛੇ ਦੇ ਫਰਕ ਨਾਲ ਸਾਨੂੰ ਸਭ ਨੂੰ ਜਾਣਾ ਹੀ ਪਵੇਗਾ। ਮੇਰੇ ਜਾਣ ਦਾ ਸਮਾਂ ਨੇੜੇ ਆ ਰਿਹਾ ਹੈ, ਮੈਂ ਜਾ ਰਿਹਾ ਹਾਂ ਬੇਟੇ।
ਮੈਂ ਅੱਖਾਂ ਬੰਦ ਕਰਨ ਵਾਲਾ ਹਾਂ। ਦਾਊਦ ਨੂੰ ਪਤਾ ਚੱਲ ਗਿਆ ਸੀ ਕਿ ਉਹ ਮਰਨ ਵਾਲਾ ਹੈ। ਉਹ ਸਮਝ ਗਿਆ ਸੀ। ਇਸ ਗੱਲ ਨੂੰ ਜਾਣ ਕੇ ਦਾਊਦ ਨੇ ਕੀ ਕੀਤਾ ਹੈ ਜਾਣਦੇ ਹੋ? ਆਪਣੇ ਪੁੱਤਰ ਸੁਲੇਮਾਨ ਨੂੰ ਬੁਲਾ ਕੇ ਉਸ ਨੂੰ ਵਧੀਆ ਤਰੀਕੇ ਨਾਲ ਭਵਿੱਖ ਦੇ ਬਾਰੇ ਦੱਸ ਰਿਹਾ ਹੈ ਕਿ ਮੈਂ ਸੰਸਾਰ ਦੀ ਯਾਤਰਾ ਖਤਮ ਕਰਨ ਵਾਲਾ ਹਾਂ, ਇਸ ਲਈ ਤੂੰ ਹਿੰਮਤ ਰੱਖ ਕੇ ਹੌਸਲਾ ਬੰਨ੍ਹ ਅਤੇ ਜੋ ਕੁਝ ਤੇਰੇ ਪਰਮੇਸ਼ਵਰ ਯਹੋਵਾ ਨੇ ਤੈਨੂੰ ਸੌਂਪਿਆ ਹੈ ਉਸ ਦੀ ਰਾਖੀ ਕਰਕੇ ਉਹਦੇ ਰਾਹਾਂ ਤੇ ਚੱਲਿਆ ਕਰੀਂ ਅਤੇ ਜਿਸ ਤਰ੍ਹਾਂ ਮੂਸਾ ਦੀ ਵਿਵਸਥਾ 'ਚ ਲਿਖਿਆ ਹੈ ਉਸੇ ਤਰ੍ਹਾਂ ਉਹਦੀ ਸਿੱਖਿਆ ਅਤੇ ਉਹਦੇ ਜੋ ਨਿਯਮ ਹੈ ਅਤੇ ਚੇਤਾਵਨੀਆਂ ਦੀ ਪਾਲਣਾ ਕਰਦਾ ਰਵੀਂ ਅਤੇ ਜਿਸ ਦੇ ਵਿੱਚ ਜੋ ਕੁਝ ਵੀ ਤੂੰ ਕਰੇ, ਜਿੱਥੇ ਵੀ ਤੂੰ ਜਾਵੇਂ, ਉਸ ਜਗ੍ਹਾ ਤੇ ਸਫਲ ਹੋਵੇਂਗਾ ਅਤੇ ਯਹੋਵਾ ਆਪਣਾ ਉਹ ਵਾਕ ਪੂਰਾ ਕਰੇ ਜੋ ਉਸਨੇ ਮੇਰੇ ਲਈ ਕਿਹਾ ਸੀ। ਜੇਕਰ ਤੇਰੀ ਸੰਤਾਨ ਆਪਣੀ ਚਾਲ ਦੇ ਬਾਰੇ ਇਸ ਤਰ੍ਹਾਂ ਧਿਆਨ ਕਰੇ ਕਿ ਆਪਣੇ ਪੂਰੇ ਦਿਲ ਅਤੇ ਆਪਣੀ ਪੂਰੀ ਜਾਨ ਤੋਂ ਸੱਚਾਈ ਦੇ ਨਾਲ ਹਮੇਸ਼ਾ ਮੇਰੇ ਸਾਹਮਣੇ ਚੱਲਦੇ ਰਹਿਣ, ਤਦ ਇਜ਼ਰਾਈਲ ਦੀ ਵਿਰਾਜਮਾਨ ਗੱਦੀ ਤੇ ਬੈਠਣ ਵਾਲਿਆਂ ਦੀ ਤੇਰੇ ਰਾਜ ਦੇ ਵਿੱਚੋਂ ਕਿਸੇ ਨੂੰ ਕਮੀ ਨਾ ਹੋਵੇਗੀ। ਬੇਟੇ, ਤੂੰ ਜੋ ਵੀ ਕੰਮ ਸ਼ੁਰੂ ਕਰੇ, ਜੇ ਉਹਦੇ ਵਿੱਚ ਤੂੰ ਸਫਲਤਾ ਪਾਉਣੀ ਹੈ, ਉਹਦੇ ਲਈ ਮੈਂ ਤੈਨੂੰ ਇੱਕ ਫਾਰਮੂਲਾ ਦੱਸਾਂਗਾ। ਕੀ ਆ ਪਿਤਾ ਜੀ? ਪਰਮੇਸ਼ਵਰ ਦੀ ਆਗਿਆ ਦੀ ਪਾਲਣਾ ਕਰਨੀ। ਪਰਮੇਸ਼ਵਰ ਨੇ ਜੋ ਕਿਹਾ ਉਸ ਨੂੰ ਕਰਨਾ। ਜੇ ਤੁਸੀਂ ਪਰਮੇਸ਼ਵਰ ਦੀ ਆਗਿਆ ਨਾ ਮੰਨੋਗੇ, ਜੇ ਪਰਮੇਸ਼ਵਰ ਦੀ ਆਗਿਆ ਦੇ ਵਿਰੁੱਧ ਕੰਮ ਕਰੋਗੇ, ਜੋ ਤੁਸੀਂ ਕਰਨਾ ਚਾਹੋਗੇ ਉਹ ਨਹੀਂ ਕਰ ਪਾਓਗੇ, ਜੋ ਹਾਸਲ ਕਰਨਾ ਚਾਹੋਗੇ ਉਹ ਨਹੀਂ ਕਰ ਪਾਓਗੇ। ਜੇ ਤੁਸੀਂ ਆਪਣੇ ਜੀਵਨ 'ਚ ਸਫਲਤਾ ਪਾਉਣੀ ਹੈ ਤਾਂ ਇੱਕ ਹੀ ਰਸਤਾ ਹੈ, ਉਹ ਇਹ ਹੈ, ਪਰਮੇਸ਼ਵਰ ਤੈਨੂੰ ਜੋ ਵੀ ਕਵੇ ਉਹ ਕਰੀਂ। ਭੈਣੋ ਅਤੇ ਭਰਾਵੋ, ਜੇ ਤੁਸੀਂ ਆਪਣੇ ਪਰਿਵਾਰ ਨੂੰ ਬਣਾਉਣ ਦੀ ਉਮੀਦ ਕਰ ਰਹੇ ਹੋ ਤਾਂ ਵਚਨ ਨੂੰ ਅਹਿਮੀਅਤ ਦਿਵੋ। ਤੁਸੀਂ ਨੌਕਰੀ ਕਰ ਰਹੇ ਹੋ, ਜੇ ਉਸ ਨੌਕਰੀ ਤੇ ਤੁਸੀਂ ਸਫਲਤਾ ਪਾਉਣੀ ਹੈ, ਵਚਨ ਨੂੰ ਅਹਿਮੀਅਤ ਦਿਓ। ਵਪਾਰ 'ਚ ਜੇ ਸਫਲਤਾ ਪਾਉਣੀ ਹੈ ਜਾਂ ਪੜ੍ਹਾਈ 'ਚ ਸਫਲਤਾ ਪਾਉਣੀ ਹੈ ਤਾਂ ਤੁਸੀਂ ਕੀ ਕਰਨਾ ਹੈ? ਯਹੋਵਾ ਦਾ ਭੈ ਮੰਨਣਾ ਬੁੱਧ ਦਾ ਆਰੰਭ ਹੈ, ਇਸ ਤਰ੍ਹਾਂ ਲਿਖਿਆ ਹੈ। ਜੇ ਤੁਹਾਡੇ ਵਿੱਚੋਂ ਕਿਸੇ ਨੂੰ ਬੁੱਧ ਦੀ ਘਟੀ ਹੈ ਤਾਂ ਉਹ ਪਰਮੇਸ਼ਵਰ ਤੋਂ ਮੰਗੇ। ਮੇਰੇ ਬੇਟੇ, ਤੂੰ ਸਮਝਦਾਰੀ ਦੇ ਨਾਲ, ਗਿਆਨ ਦੇ ਨਾਲ ਵਿਵਹਾਰ ਕਰ ਸਕੋ। ਪਰਮੇਸ਼ਵਰ ਦੀ ਆਗਿਆ ਦੇ ਅਧੀਨ ਰਹੋ। ਇਹੀ ਗੱਲਾਂ ਦਾਊਦ ਨੇ ਕਹੀਆਂ। ਉਸ ਤੋਂ ਬਾਅਦ ਕੀ ਹੋਇਆ? ਤੀਸਰਾ ਅਧਿਆਇ ਪੜ੍ਹ ਰਿਹਾ ਹਾਂ।
ਪੰਜਵਾਂ ਵਚਨ, ਗਿਬੋਨ 'ਚ ਯਹੋਵਾ ਨੇ ਰਾਤ ਨੂੰ ਸੁਪਨੇ ਦੇ ਦੁਆਰਾ ਸੁਲੇਮਾਨ ਨੂੰ ਦਰਸ਼ਨ ਦੇ ਕੇ ਆਖਿਆ, ਜੋ ਕੁਝ ਤੂੰ ਚਾਹੁੰਦਾ ਹੈ ਕਿ ਮੈਂ ਤੈਨੂੰ ਦਵਾਂ, ਉਹ ਮੰਗ। ਪਿਆਰਿਓ, ਇੱਥੇ ਪਰਮੇਸ਼ਵਰ ਕਹਿ ਰਿਹਾ, ਸੁਲੇਮਾਨ ਤੈਨੂੰ ਜੋ ਵੀ ਚਾਹੀਦਾ, ਕਿਸੇ ਵੀ ਚੀਜ਼ ਦੀ ਲੋੜ ਆ, ਤੂੰ ਮੰਗ, ਮੈਂ ਤੈਨੂੰ ਦਿਆਂਗਾ। ਜੇ ਪਰਮੇਸ਼ਵਰ ਦਰਸ਼ਨ ਦੇ ਕੇ ਤੁਹਾਨੂੰ ਮੰਗਣ ਲਈ ਕਹਿਣਗੇ, ਤੁਸੀਂ ਮੰਗੋ, ਫਿਰ ਕੀ ਮੰਗੋਗੇ? ਪ੍ਰਭੂ ਮੇਰੇ ਬਾਲ ਝੜ ਰਹੇ ਆ, ਕੀ ਨਹੀਂ ਕਹੋਗੇ? ਪ੍ਰਭੂ ਮੈਂ ਬੜਾ ਮੋਟਾ ਹੋ ਰਿਹਾ ਹਾਂ, ਬੜੀ ਮਿਹਨਤ ਕਰਨ ਤੇ ਵੀ, ਕਿੰਨੇ ਥ੍ਰੈਡਮਿਲ ਚੜ੍ਹਨ ਤੇ ਵੀ ਵਜ਼ਨ ਘਟ ਨਹੀਂ ਰਿਹਾ, ਮੈਂ ਗੰਜਾ ਹਾਂ ਪ੍ਰਭੂ, ਕੁਝ ਵੀ ਕਰਕੇ ਹਾਂ ਮੇਰੇ ਵਾਲ ਵਧਾ ਦਿਓ। ਮੈਂ ਪੁੱਛਦਾ, ਕੀ ਤੁਸੀਂ ਮੰਗੋਗੇ? ਜੇ ਅੱਜ ਰਾਤ ਪਰਮੇਸ਼ਵਰ ਤੁਹਾਨੂੰ ਦਰਸ਼ਨ ਦੇ ਕੇ ਕਵੇ ਤੁਹਾਨੂੰ ਕੀ ਚਾਹੀਦਾ, ਮੇਰੇ ਪਿਆਰਿਓ, ਫਿਰ ਤੁਸੀਂ ਕੀ ਮੰਗੋਗੇ? ਧਨ, ਬਲ ਜਾਂ ਇਸ ਸੰਸਾਰ ਦੇ ਭੋਗ ਵਿਲਾਸ ਮੰਗੋਗੇ? ਕੀ ਮੰਗੋਗੇ? ਇੱਕ ਵਾਰ ਸੋਚੋ। ਸੁਲੇਮਾਨ ਨੇ ਕੀ ਮੰਗਿਆ? ਆਓ ਵੇਖਾਂਗੇ, ਕਿੰਨੀ ਅਦਭੁਤ ਗੱਲ ਹੈ। 6ਵਾਂ ਵਚਨ ਸਾਰੇ ਪੜ੍ਹਾਂਗੇ। ਸੁਲੇਮਾਨ ਨੇ ਕਿਹਾ, ਤੂੰ ਆਪਣੇ ਦਾਸ ਮੇਰੇ ਪਿਤਾ ਦਾਊਦ ਤੇ ਬੜੀ ਕਿਰਪਾ ਕਰਦਾ ਰਿਹਾ, ਕਿਉਂਕਿ ਉਹ ਤੇਰੇ ਨਾਲ ਬੜੀ ਸੱਚਾਈ ਅਤੇ ਇਮਾਨਦਾਰੀ ਨਾਲ ਚੱਲਦਾ ਰਿਹਾ, ਇਸ ਲਈ ਧਰਮ ਅਤੇ ਮਨ ਦੀ ਖਰਾਈ ਦੇ ਨਾਲ ਤੇਰੇ ਪਿੱਛੇ ਚੱਲਦਾ ਰਿਹਾ। ਤੂੰ ਇੱਥੋਂ ਤੱਕ ਉਹਦੇ ਤੇ ਕਿਰਪਾ ਕੀਤੀ ਸੀ ਕਿ ਉਸ ਨੂੰ ਉਹਦੀ ਗੱਦੀ ਉੱਪਰ ਵਿਰਾਜਣ ਵਾਲਾ ਪੁੱਤਰ ਦਿੱਤਾ ਹੈ, ਜਿਵੇਂ ਕਿ ਅੱਜ ਭਵਿੱਖ ਹੈ। ਅਤੇ ਹੁਣ ਹੇ ਮੇਰੇ ਪਰਮੇਸ਼ਵਰ ਯਹੋਵਾ, ਤੂੰ ਆਪਣੇ ਦਾਸ ਨੂੰ ਮੇਰੇ ਪਿਤਾ ਦਾਊਦ ਦੀ ਜਗ੍ਹਾ ਤੇ ਰਾਜਾ ਬਣਾਇਆ ਹੈ, ਅਤੇ ਮੈਂ ਛੋਟਾ ਜਿਹਾ ਲੜਕਾ ਹਾਂ ਜੋ ਅੰਦਰ ਬਾਹਰ ਆਉਣਾ ਜਾਣਾ ਵੀ ਨਹੀਂ ਜਾਣਦਾ। ਫਿਰ ਤੇਰਾ ਦਾਸ ਤੇਰੀ ਚੁਣੀ ਹੋਈ ਪ੍ਰਜਾ ਦੇ ਬਹੁਤ ਹੀ ਵਿਚਕਾਰ ਹੈ, ਜਿਨ੍ਹਾਂ ਦੀ ਗਿਣਤੀ ਬਹੁਤਾਇਤ ਦੇ ਕਾਰਨ ਨਹੀਂ ਹੋ ਸਕਦੀ। ਤੂੰ ਆਪਣੇ ਦਾਸ ਨੂੰ ਆਪਣੀ ਪ੍ਰਜਾ ਦਾ ਨਿਆਂ ਕਰਨ ਦੇ ਲਈ ਸਮਝਣ ਦੀ ਐਸੀ ਸ਼ਕਤੀ ਦੇ ਕਿ ਮੈਂ ਬੁਰੇ ਭਲੇ ਨੂੰ ਪਰਖ ਸਕਾਂ, ਕਿਉਂਕਿ ਕੌਣ ਐਸਾ ਹੈ ਜੋ ਤੇਰੀ ਐਨੀ ਵੱਡੀ ਪ੍ਰਜਾ ਦਾ ਨਿਆਂ ਕਰ ਸਕੇ? ਆਪਣੇ ਦਾਸ ਨੂੰ ਨਿਆਂ ਕਰਨ ਦੇ ਲਈ ਐਸੀ ਸਮਝ ਅਤੇ ਅਕਲ ਦੇ ਕਿ। ਪਿਆਰਿਓ, ਕੀ ਮੰਗਿਆ ਜਾਣਦੇ ਹੋ? ਯਹੋਵਾ ਪਿਤਾ, ਅੱਜ ਮੈਂ ਜੋ ਕੁਝ ਵੀ ਹਾਂ, ਇਹ ਤੁਹਾਡੀ ਬਦੌਲਤ ਹਾਂ। ਅੱਜ ਮੈਂ ਜਿਹੜੀ ਪੋਸਟ ਤੇ ਹਾਂ, ਇਹ ਤੁਸੀਂ ਹੀ ਦਿੱਤੀ ਆ। ਇਸ ਪੋਜੀਸ਼ਨ ਤੇ ਤੁਸੀਂ ਮੈਨੂੰ ਰੱਖਿਆ ਹੈ, ਜੋ ਪੋਸਟ ਤੁਸੀਂ ਮੈਨੂੰ ਦਿੱਤੀ ਆ, ਜਿਹੜਾ ਕੰਮ ਤੁਸੀਂ ਮੈਨੂੰ ਦਿੱਤਾ ਹੈ, ਜੋ ਜ਼ਿੰਮੇਵਾਰੀ ਤੁਸੀਂ ਮੈਨੂੰ ਦਿੱਤੀ ਆ, ਉਸ ਜ਼ਿੰਮੇਵਾਰੀ ਨੂੰ ਜੇ ਸਮਝਦਾਰੀ ਨਾਲ ਨਿਭਾਉਣਾ ਹੈ ਤਾਂ ਮੈਨੂੰ ਕੀ ਚਾਹੀਦਾ ਹੈ?
ਬੁੱਧੀ ਚਾਹੀਦੀ ਆ। ਮੇਰਾ ਪਿਤਾ ਦਾਊਦ ਅਦਭੁਤ ਰਾਜਾ ਸੀ, ਤੁਹਾਡੀ ਇੱਛਾ ਅਨੁਸਾਰ ਚੱਲਦਾ ਰਿਹਾ, ਆਪਣੀ ਯਾਤਰਾ ਸਮਾਪਤ ਕਰਕੇ ਚਲਾ ਗਿਆ। ਉਸ ਸਿੰਘਾਸਨ ਤੇ ਤੁਸੀਂ ਮੈਨੂੰ ਬਿਠਾਇਆ, ਮੈਂ ਕਿਸ ਯੋਗ ਹਾਂ? ਮੈਂ ਛੋਟਾ ਲੜਕਾ ਹਾਂ। ਉਹ ਆਪਣੀ ਕਮੀ ਨੂੰ, ਆਪਣੀ ਕਮਜ਼ੋਰੀ ਨੂੰ ਦੱਸ ਰਿਹਾ ਹੈ। ਦੀਨ ਹੋ ਕੇ ਪਰਮੇਸ਼ਵਰ ਨੂੰ ਕਹਿ ਰਿਹਾ, ਤੁਹਾਡੀ ਦਿੱਤੀ ਗਈ ਇਸ ਅਦਭੁਤ ਸੇਵਾ ਨੂੰ ਜੇ ਮੈਂ ਕਰਨਾ ਹੈ ਤਾਂ ਮੈਨੂੰ ਸਮਝ ਚਾਹੀਦੀ ਆ। ਅੱਜ ਜੋ ਜ਼ਿੰਮੇਵਾਰੀਆਂ ਮੇਰੇ ਕੋਲ ਹੈ, ਜੇ ਉਸ ਨੂੰ ਸਹੀ ਤਰੀਕੇ ਨਾਲ ਪੂਰਾ ਕਰਨਾ ਹੈ ਤਾਂ ਮੈਨੂੰ ਬੁੱਧੀ ਦੇ ਦੇ, ਸਮਝ ਦੇ ਦੇ। ਇਹ ਸੀ ਉਸ ਦਿਨ ਜੋ ਸੁਲੇਮਾਨ ਨੇ ਮੰਗਿਆ। ਅੱਜ ਤੁਸੀਂ ਇੱਕ ਪਤੀ ਹੋ ਸਕਦੇ ਹੋ, ਪਤਨੀ ਹੋ ਸਕਦੇ ਹੋ, ਪਿਤਾ ਹੋ ਸਕਦੇ ਹੋ, ਮਾਂ ਹੋ ਸਕਦੇ ਹੋ। ਮਾਤਾ ਪਿਤਾ ਦੇ ਰੂਪ 'ਚ ਤੁਹਾਡੀ ਜ਼ਿੰਮੇਵਾਰੀ ਆ। ਪਤੀ ਹੋਣ ਦੇ ਨਾਤੇ, ਪਤਨੀ ਹੋਣ ਦੇ ਨਾਤੇ ਤੁਹਾਡੀ ਜ਼ਿੰਮੇਵਾਰੀ ਆ। ਜੇ ਤੁਸੀਂ ਆਪਣੀ ਜ਼ਿੰਮੇਵਾਰੀ ਨੂੰ ਸਹੀ ਤਰੀਕੇ ਨਾਲ ਪੂਰਾ ਕਰਨਾ ਤਾਂ ਤੁਹਾਨੂੰ ਕੀ ਚਾਹੀਦਾ? ਬੁੱਧੀ ਚਾਹੀਦੀ ਆ। ਬਾਈਬਲ 'ਚ ਇਸ ਤਰ੍ਹਾਂ ਲਿਖਿਆ ਹੈ, ਇੱਕ ਬਹੁਤ ਹੀ ਸੋਹਣੀ ਔਰਤ ਆਪਣੇ ਘਰ ਨੂੰ ਬਣਾਉਂਦੀ ਆ। ਇਸ ਤਰ੍ਹਾਂ ਬਾਈਬਲ 'ਚ ਲਿਖਿਆ ਹੈ। ਦੱਸੋ, ਲਿਖਿਆ ਹੈ? ਬਹੁਤ ਹੀ ਗੋਰੀ ਔਰਤ ਆਪਣੇ ਘਰ ਨੂੰ ਬਣਾਉਂਦੀ ਆ, ਇਸ ਤਰ੍ਹਾਂ ਲਿਖਿਆ ਹੈ। ਤਾਂ ਫਿਰ ਦੱਸੋ ਕੀ ਲਿਖਿਆ ਹੋਇਆ ਹੈ? ਸੋਹਣੀ ਹੋਣ ਦਾ ਕੀ ਫਾਇਦਾ ਜੇ ਅਕਲ ਨਾ ਹੋਈ ਤਾਂ? ਗੋਰੀ ਹੋਣ ਦਾ ਕੀ ਫਾਇਦਾ ਜੇ ਬੁੱਧ ਨਾ ਹੋਵੇ? ਬਾਈਬਲ 'ਚ ਕੀ ਲਿਖਿਆ ਜਾਣਦੇ ਹੋ? ਇੱਕ ਬੁੱਧਵਾਨ ਔਰਤ, ਸਮਝਦਾਰ ਪਤਨੀ ਆਪਣੇ ਘਰ ਨੂੰ ਬਣਾਉਂਦੀ ਹੈ। ਪਤਨੀ ਤੌਰ ਤੇ ਪਰਮੇਸ਼ਵਰ ਨੇ ਤੁਹਾਨੂੰ ਇੱਕ ਪੋਸਟ ਦਿੱਤੀ ਆ। ਇੱਕ ਪਤਨੀ ਹੋਣ ਦੇ ਨਾਤੇ ਜੇ ਤੁਸੀਂ ਨਿਆਂ ਕਰਨਾ ਹੈ ਤਾਂ ਤੁਹਾਨੂੰ ਕੀ ਚਾਹੀਦਾ ਹੈ? ਬੁੱਧੀ ਚਾਹੀਦੀ ਆ। ਪਤੀ ਹੋਣ ਦੇ ਨਾਤੇ ਪਰਮੇਸ਼ਵਰ ਨੇ ਤੁਹਾਨੂੰ ਇੱਕ ਅਹੁਦਾ ਦਿੱਤਾ ਹੈ, ਇੱਕ ਪੋਸਟ ਦਿੱਤੀ ਆ। ਜੇ ਤੁਸੀਂ ਪਤੀ ਦੇ ਤੌਰ ਤੇ ਜ਼ਿੰਮੇਵਾਰੀ ਪੂਰੀ ਕਰਨੀ ਤਾਂ ਸਮਝ ਚਾਹੀਦੀ ਆ। ਬੁੱਧ ਨਾਲ ਹੀ ਤੁਸੀਂ ਆਪਣੇ ਘਰ ਨੂੰ ਅਤੇ ਆਪਣੇ ਪਰਿਵਾਰ ਨੂੰ ਬਣਾ ਸਕੋਗੇ। ਬਾਈਬਲ 'ਚ ਕੀ ਲਿਖਿਆ ਹੈ? ਸਮਝਦਾਰ ਔਰਤ ਆਪਣਾ ਘਰ ਬਣਾਉਂਦੀ ਆ, ਸਮਝਦਾਰ ਆਦਮੀ ਆਪਣੇ ਘਰ ਨੂੰ ਬਣਾਉਂਦਾ ਹੈ। ਸਮਝ ਆਇਆ? ਇਸ ਲਈ ਜੇ ਘਰ ਬਣਾਉਣਾ ਹੋਵੇ ਜਾਂ ਪਰਿਵਾਰ ਨੂੰ ਬਣਾਉਣਾ ਹੋਵੇ, ਪਤੀ ਪਤਨੀ ਦੇ ਰੂਪ 'ਚ, ਮਾਂ-ਬਾਪ ਦੇ ਰੂਪ 'ਚ, ਜੇ ਪਰਮੇਸ਼ਵਰ ਦੇ ਦਿੱਤੇ ਅਹੁਦੇ ਤੇ ਨਿਆਂ ਕਰਨਾ ਹੈ ਤਾਂ ਕੀ ਚਾਹੀਦਾ ਹੈ? ਬੁੱਧੀ ਚਾਹੀਦੀ ਆ। ਮੈਂ ਪੁੱਛਦਾ ਹਾਂ, ਕਦੇ ਵੀ ਪਰਮੇਸ਼ਵਰ ਦੇ ਕੋਲ ਆ ਕੇ, ਪ੍ਰਭੂ, ਨਵਾਂ ਵਿਆਹ ਹੋਇਆ ਹੈ, ਮੈਂ ਹਜੇ ਨਵੀਂ ਪਤਨੀ ਆ, ਮੈਂ ਆਪਣੇ ਘਰ ਨੂੰ ਕਿਵੇਂ ਬਣਾਉਣਾ ਮੈਨੂੰ ਨਹੀਂ ਪਤਾ। ਮੈਂ ਇੱਕ ਪਤੀ ਹਾਂ, ਪਤੀ ਦੀਆਂ ਜ਼ਿੰਮੇਵਾਰੀਆਂ ਨੂੰ ਕਿਵੇਂ ਨਿਭਾਉਣਾ ਮੈਂ ਨਹੀਂ ਜਾਣਦਾ। ਮੈਂ ਇੱਕ ਸੱਸ ਹਾਂ, ਸੱਸ ਦੇ ਰੂਪ 'ਚ ਮੈਂ ਆਪਣੀ ਬਹੂ ਦੇ ਨਾਲ ਕਿਸ ਤਰ੍ਹਾਂ ਦਾ ਵਰਤਾਓ ਕਰਨਾ ਮੈਨੂੰ ਨਹੀਂ ਪਤਾ। ਬੇਟਾ ਜਾਂ ਬੇਟੀ ਦੇਣ ਤੇ ਪ੍ਰਭੂ, ਹਜੇ ਤੱਕ ਸਾਡੇ ਕੋਈ ਸੰਤਾਨ ਨਹੀਂ ਸੀ, ਤੁਸੀਂ ਪੁੱਤਰ ਦਿੱਤਾ, ਬੇਟੀ ਤੋਹਫੇ ਦੇ ਤੌਰ ਤੇ ਦਿੱਤੀ, ਪਰ ਇਹਨਾਂ ਬੱਚਿਆਂ ਨੂੰ ਅਸੀਂ ਕਿਸ ਤਰ੍ਹਾਂ ਪਾਲਣਾ ਹੈ ਨਹੀਂ ਪਤਾ। ਪ੍ਰਭੂ, ਮੈਨੂੰ ਬੁੱਧੀ ਚਾਹੀਦੀ ਆ। ਕੀ ਤੁਸੀਂ ਕਦੇ ਮੰਗੀ?
ਹਮੇਸ਼ਾ ਅਸੀਂ ਕੀ ਮੰਗਦੇ ਆ ਦੱਸੋ? ਬੜਾ ਕੁਝ ਮੰਗਦੇ ਆ। ਇਹ ਦੋ ਪ੍ਰਭੂ, ਉਹ ਦੇ ਦੋ ਪ੍ਰਭੂ, ਆਪਣਾ ਘਰ ਦੇ ਦਿਓ, ਮਕਾਨ ਦੇ ਦਿਓ, ਬਾਈਕ ਦੇ ਦਿਓ ਪ੍ਰਭੂ, ਸੋਨੇ ਦਾ ਨੈਕਲਸ ਦੇ ਦਿਓ ਪ੍ਰਭੂ। ਤੁਸੀਂ ਪ੍ਰਭੂ ਕੋਲ ਆ ਕੇ ਕੀ ਮੰਗ ਰਹੇ ਹੋ? ਕੀ ਤੁਸੀਂ ਹਮੇਸ਼ਾ ਚੀਜ਼ਾਂ ਨੂੰ ਮੰਗਦੇ ਹੋ? ਕੀ ਸਾਧਨਾਂ ਨੂੰ ਹੀ ਮੰਗਦੇ ਹੋ? ਕੀ ਮਕਾਨ ਮੰਗਦੇ ਹੋ? ਕੀ ਚੀਜ਼ਾਂ ਨੂੰ ਮੰਗਦੇ ਹੋ? ਪਰ ਬੁੱਧ ਕਦੋਂ ਮੰਗੋਗੇ? ਇੱਕ ਵਾਰ ਸੋਚੋ, ਸੁਲੇਮਾਨ ਬੱਚਾ ਹੀ ਸੀ, ਲੇਕਿਨ ਉਹ ਬਹੁਤ ਸਮਝਦਾਰ ਸੀ। ਪਰਮੇਸ਼ਵਰ ਤੋਂ ਕੁਝ ਨਹੀਂ ਮੰਗਿਆ, ਪਰ ਕੀ ਮੰਗਿਆ? ਇੰਨਾ ਵੱਡਾ ਰਾਜ ਮੈਨੂੰ ਦਿੱਤਾ ਹੈ ਨਾ, ਜੇ ਇਸ ਨੂੰ ਸਹੀ ਤਰੀਕੇ ਨਾਲ ਚਲਾਉਣਾ ਹੈ ਤਾਂ ਮੈਨੂੰ ਸਮਝ ਦੀ ਲੋੜ ਹੈ ਨਾ ਪ੍ਰਭੂ, ਮੈਨੂੰ ਅਕਲ ਦੇ ਦਿਓ। ਇਸ ਪ੍ਰਾਰਥਨਾ ਨੂੰ ਸੁਣ ਕੇ ਪਰਮੇਸ਼ਵਰ ਹੈਰਾਨ ਹੋਇਆ। ਕੀ ਹੋਇਆ? ਆਓ ਵੇਖਦੇ ਹਾਂ 10ਵੇਂ ਵਚਨ ਤੋਂ। ਇਸ ਗੱਲ ਤੋਂ ਪਰਮੇਸ਼ਵਰ ਬੜਾ ਖੁਸ਼ ਹੋਇਆ ਕਿ ਸੁਲੇਮਾਨ ਨੇ ਐਸਾ ਵਰਦਾਨ ਮੰਗਿਆ ਹੈ ਕਿ ਤਦ ਪਰਮੇਸ਼ਵਰ ਨੇ ਉਸ ਨੂੰ ਕਿਹਾ, ਇਸ ਲਈ ਕਿ ਤੂੰ ਇਹ ਵਰਦਾਨ ਮੰਗ ਲਿਆ ਹੈ ਅਤੇ ਨਾ ਤੂੰ ਲੰਬੀ ਉਮਰ ਅਤੇ ਨਾ ਦੁਸ਼ਮਣਾਂ ਦਾ ਨਾਸ਼ ਅਤੇ ਨਾ ਤੂੰ ਕੁਝ ਧਨ ਦੌਲਤ ਮੰਗਿਆ ਅਤੇ ਸਮਝ ਦੇ ਲਈ ਤੂੰ ਬੁੱਧ ਦਾ ਵਰਦਾਨ ਮੰਗਿਆ ਹੈ, ਇਸ ਲਈ ਸੁਣ, ਮੈਂ ਤੇਰੇ ਕਹੇ ਅਨੁਸਾਰ ਕਰਦਾ ਹਾਂ, ਤੈਨੂੰ ਸਮਝ ਅਤੇ ਬੁੱਧ ਨਾਲ ਭਰਿਆ ਹੋਇਆ ਮਨ ਦਿੰਨਾ ਹਾਂ, ਇੱਥੋਂ ਤੱਕ ਕਿ ਤੇਰੇ ਵਰਗਾ ਨਾ ਤੇਰੇ ਤੋਂ ਪਹਿਲਾਂ ਕਦੇ ਹੋਇਆ ਅਤੇ ਨਾ ਹੀ ਤੇਰੇ ਤੋਂ ਬਾਅਦ ਕਦੇ ਹੋਵੇਗਾ। ਅਤੇ ਫਿਰ ਜੋ ਤੂੰ ਨਹੀਂ ਮੰਗਿਆ, ਅਰਥਾਤ ਧਨ ਅਤੇ ਮਹਿਮਾ, ਉਹ ਵੀ ਮੈਂ ਤੈਨੂੰ ਇੱਥੋਂ ਤੱਕ ਦੇ ਰਿਹਾ ਹਾਂ, ਤੇਰੇ ਜਿਉਂਦੇ ਜੀ ਕੋਈ ਰਾਜਾ ਤੇਰੇ ਬਰਾਬਰ ਕੋਈ ਨਾ ਹੋਏਗਾ। ਬੜੀ ਸਮਝਦਾਰੀ ਨਾਲ ਚੱਲਿਆ ਨਾ। ਕੀ ਕੀਤਾ? ਪ੍ਰਭੂ, ਤੁਸੀਂ ਮੈਨੂੰ ਜ਼ਿੰਮੇਵਾਰੀ ਦਿੱਤੀ ਆ, ਰਾਜੇ ਦੇ ਰੂਪ 'ਚ ਸ਼ਾਸਨ ਕਰਨ ਦਾ ਅਧਿਕਾਰ ਦਿੱਤਾ, ਤੁਹਾਡੇ ਦੁਆਰਾ ਦਿੱਤੀ ਗਈ ਪੋਸਟ ਦੀ, ਦਿੱਤੀ ਗਈ ਪੋਜੀਸ਼ਨ ਦੀ ਕਿਸ ਤਰ੍ਹਾਂ ਰਾਖੀ ਕਰਨੀ ਹੈ, ਕਿਵੇਂ ਸਫਲ ਹੋਣਾ ਹੈ, ਤੁਸੀਂ ਮੈਨੂੰ ਸਿਖਾਓ ਪਿਤਾ। ਬੁੱਧ ਚਾਹੀਦੀ ਪ੍ਰਭੂ, ਮੰਗੀ। ਪਿਆਰਿਓ, ਪਰਮੇਸ਼ਵਰ ਨੇ ਕੀ ਕੀਤਾ? ਅਦਭੁਤ ਕੰਮ ਕੀਤਾ। ਪਿਆਰਿਓ, ਇੱਕ ਦਿਨ ਇੱਕ ਰਾਜਾ ਜੰਗਲ 'ਚ ਸ਼ਿਕਾਰ ਕਰਨ ਦੇ ਲਈ ਗਿਆ। ਅਚਾਨਕ ਸ਼ੇਰ ਨੇ ਹਮਲਾ ਕਰ ਦਿੱਤਾ। ਆਮ ਤੌਰ ਤੇ ਸਿਪਾਹੀ ਉਹਦੇ ਨਾਲ ਰਹਿੰਦੇ ਸੀ, ਲੇਕਿਨ ਸਪੀਡ ਨਾਲ ਸ਼ਿਕਾਰ ਕਰਦੇ ਹੋਏ ਇੱਧਰ-ਉੱਧਰ ਜਾਣ ਦੇ ਕਾਰਨ ਪਿੱਛੇ ਦੀ ਸੈਨਾ ਜਾ ਨਹੀਂ ਪਾਈ, ਉਹ ਸਮਝ ਨਾ ਸਕੀ। ਅਤੇ ਉਸ ਸਮੇਂ ਰਾਜਾ ਇਕੱਲਾ ਸੀ। ਹਿਰਨ ਦਾ ਸ਼ਿਕਾਰ ਕਰਦੇ ਸਮੇਂ ਅਚਾਨਕ ਸ਼ੇਰ ਆ ਗਿਆ। ਰਾਜੇ ਦਾ ਕੰਮ ਹੋ ਜਾਣਾ ਸੀ, ਪਰ ਉਸੇ ਸਮੇਂ ਇੱਕ ਜਵਾਨ ਲੜਕਾ ਜੰਗਲ ਦੇ ਵਿੱਚ ਸ਼ਿਕਾਰ ਕਰਨ ਆਇਆ ਸੀ। ਇੱਕਦਮ ਸ਼ੇਰ ਨੂੰ ਗੋਲੀ ਮਾਰ ਦਿੱਤੀ।
ਰਾਜਾ ਮਰਨ ਤੋਂ ਬਚ ਗਿਆ। ਰਾਜਾ ਬੜਾ ਖੁਸ਼ ਹੋਇਆ ਅਤੇ ਉਸ ਨੇ ਉਸ ਨੂੰ ਆਪਣੇ ਰਾਜ ਮਹਿਲ ਦੇ ਵਿੱਚ ਆਉਣ ਦੀ ਆਗਿਆ ਦਿੱਤੀ ਕਿ ਜਿਸ ਨੇ ਮੇਰੀ ਜਾਨ ਬਚਾਈ, ਉਸ ਨੂੰ ਜੇ ਮੈਂ ਕੁਝ ਦਵਾਂ ਉਹ ਘੱਟ ਹੈ। ਸੋਚ ਕੇ ਉਸ ਜਵਾਨ ਤੋਂ ਇੱਕ ਸਵਾਲ ਪੁੱਛਿਆ, ਤੈਨੂੰ ਕੀ ਚਾਹੀਦਾ ਦੱਸ, ਮੈਂ ਤੈਨੂੰ ਉਹੀ ਦਿਆਂਗਾ। ਇਸ ਤਰ੍ਹਾਂ ਕਿਹਾ ਤਾਂ ਉਸ ਜਵਾਨ ਨੇ ਕਿਹਾ, ਰਾਜਾ, ਮੇਰੀਆਂ ਬਹੁਤ ਵੱਡੀਆਂ ਇੱਛਾਵਾਂ ਨਹੀਂ ਆ, ਮੇਰੀ ਇੱਕ ਹੀ ਇੱਛਾ, ਜੇ ਨਾ ਨਾ ਕਰੋਗੇ ਉਹ ਪੂਰਾ ਕਰ ਦੋ। ਮੈਂ ਵਿਸ਼ਵਾਸ ਕਰਦਾ ਹਾਂ। ਠੀਕ ਹੈ, ਤੈਨੂੰ ਕੀ ਚਾਹੀਦਾ ਦੱਸ, ਜੇ ਅੱਧਾ ਰਾਜ ਵੀ ਮੰਗੇ ਮੈਂ ਦੇ ਦਿਆਂਗਾ। ਨਹੀਂ ਰਾਜਾ, ਅੱਧਾ ਰਾਜ ਨਹੀਂ ਚਾਹੀਦਾ। ਫਿਰ ਕੀ ਚਾਹੀਦਾ? ਤੁਸੀਂ ਮੇਰੇ ਘਰ ਆ ਕੇ ਭੋਜਨ ਕਰੋ, ਮੈਂ ਇਹ ਚਾਹੁੰਦਾ ਹਾਂ। ਇਸ ਤੋਂ ਜ਼ਿਆਦਾ ਮੈਨੂੰ ਕੁਝ ਨਹੀਂ ਚਾਹੀਦਾ। ਕਿਰਪਾ ਕਰਕੇ ਮੇਰੇ ਘਰ ਆ ਕੇ ਤੁਸੀਂ ਭੋਜਨ ਕਰੋ, ਕਾਫੀ ਆ। ਰਾਜੇ ਨੂੰ ਕੁਝ ਸਮਝ ਨਾ ਆਇਆ। ਮੈਂ ਸੋਚਿਆ ਇਹ ਅੱਧਾ ਰਾਜ ਮੰਗੇਗਾ, ਮੈਂ ਸੋਚਿਆ ਇਹ ਸੋਨਾ ਚਾਂਦੀ ਮੰਗੇਗਾ, ਇਹ ਤਾਂ ਮੈਨੂੰ ਆਪਣੇ ਘਰ ਆ ਕੇ ਭੋਜਨ ਖਾਣ ਲਈ ਕਹਿ ਰਿਹਾ। ਠੀਕ ਆ, ਅੱਧਾ ਰਾਜ ਦੇਣ ਨਾਲੋਂ ਚੰਗਾ ਹੈ ਕਿ ਮੈਂ ਇਹਦੇ ਘਰ ਜਾ ਕੇ ਇਹਦੇ ਨਾਲ ਖਾਣਾ ਖਾਵਾਂ। ਠੀਕ ਹੈ, ਮੈਂ ਆਵਾਂਗਾ, ਤੇਰੇ ਘਰ ਆ ਕੇ ਭੋਜਨ ਖਾਵਾਂਗਾ, ਤੇਰੀ ਇੱਛਾ ਪੂਰੀ ਕਰਾਂਗਾ। ਇਹ ਕਹਿ ਕੇ ਉਸ ਨੂੰ ਭੇਜਤਾ। ਮੰਤਰੀ ਨੂੰ ਕਿਹਾ, ਮੈਂ ਉਸ ਦੇ ਘਰ ਭੋਜਨ ਦੇ ਲਈ ਜਾਣ ਵਾਲਾ ਹਾਂ, ਸਾਰਾ ਪ੍ਰਬੰਧ ਕਰੋ। ਮੰਤਰੀ ਨੂੰ ਕਿਹਾ ਅਤੇ ਮੰਤਰੀ ਨੂੰ ਕਿਹਾ ਉਹਦਾ ਐਡਰੈਸ ਲਓ। ਬੜੀ ਦੂਰ ਜਾਣਾ ਪਿਆ। ਉਹ ਇੱਕ ਪਿੰਡ ਸੀ, ਰਾਸਤਾ ਠੀਕ ਨਹੀਂ ਸੀ, ਉਹ ਇੱਕ ਤੰਗ ਰਾਸਤਾ ਸੀ। ਉਹ ਇੱਕ ਝੌਂਪੜੀ 'ਚ ਰਹਿੰਦਾ ਸੀ। ਕੀ ਰਾਜਾ ਆ ਕੇ ਝੌਂਪੜੀ 'ਚ ਭੋਜਨ ਕਰ ਸਕਦਾ ਹੈ? ਕਰ ਪਾਏਗਾ ਪਿਆਰਿਓ? ਨਹੀਂ ਕਰ ਪਾਏਗਾ। ਰਾਜਾ ਜਿਸ ਰਸਤੇ ਜਾਏਗਾ ਕੀ ਉਸ ਰਸਤੇ ਤੋਂ ਜਾ ਪਾਏਗਾ? ਨਹੀਂ ਜਾ ਪਾਏਗਾ। ਹੁਣ ਮੰਤਰੀ ਨੇ ਕੀ ਕੀਤਾ ਕਿ ਰਾਜਾ ਉਹਦੇ ਘਰ ਜਾ ਕੇ ਭੋਜਨ ਕਰ ਸਕੇ। ਸਭ ਤੋਂ ਪਹਿਲਾਂ ਤੁਸੀਂ ਰਾਸਤਾ ਬਣਾਓ ਕਹਿ ਕੇ ਰੋਡ ਬਣਵਾਇਆ। ਇਸ ਝੌਂਪੜੀ 'ਚ ਆ ਕੇ ਰਾਜਾ ਕਿਵੇਂ ਭੋਜਨ ਕਰੇਗਾ? ਇਹ ਸੋਚ ਕੇ ਰਾਜੇ ਦੇ ਭੋਜਨ ਦੇ ਲਈ ਰਾਜੇ ਦੇ ਮਹਿਲ ਵਰਗਾ ਇੱਕ ਮਕਾਨ ਉਸਨੇ ਬਣਵਾਇਆ। ਜੋ ਭੋਜਨ ਰਾਜਾ ਕਰਦਾ ਹੈ ਉਹ ਰਾਣੀ ਹੀ ਬਣਾਉਂਦੀ ਆ। ਰਾਣੀ ਦੇ ਹੱਥਾਂ ਦਾ ਬਣਾਇਆ ਗਿਆ ਭੋਜਨ ਹੀ ਰਾਜਾ ਖਾਂਦਾ ਸੀ, ਕਿਸੇ ਹੋਰ ਦੇ ਹੱਥ ਦਾ ਨਹੀਂ ਖਾਂਦਾ। ਹੁਣ ਰਾਣੀ ਨੂੰ ਲਿਆ ਕੇ ਇਹਦੇ ਘਰ ਭੋਜਨ ਬਣਵਾਉਣਾ ਹੈ, ਇਹ ਨਹੀਂ ਹੋ ਸਕਦਾ। ਅਤੇ ਜਦੋਂ ਰਾਜਾ ਭੋਜਨ ਕਰ ਲੈਂਦਾ ਹੈ ਇੱਕ ਸੁੰਦਰ ਬਗੀਚੇ ਦੇ ਵਿੱਚ, ਉਸ ਤੋਂ ਬਾਅਦ ਉਹ ਆਰਾਮ ਕਰਦਾ ਹੈ। ਉਹਦੇ ਘਰ ਦੇ ਕੋਲ ਇੱਕ ਚੰਗਾ ਬਗੀਚਾ ਆਰਾਮ ਕਰਨ ਦੇ ਲਈ ਉਸ ਜਗ੍ਹਾ ਤੇ ਬਣਵਾਇਆ।
ਰਾਣੀ ਜੀ ਨੂੰ ਲਿਆ ਕੇ ਇਹਦੇ ਘਰ ਦੇ ਵਿੱਚ ਭੋਜਨ ਬਣਵਾਉਣਾ, ਇਹ ਸਹੀ ਨਹੀਂ ਆ। ਰਾਣੀ ਦੇ ਵਰਗਾ ਭੋਜਨ ਕੌਣ ਬਣਾ ਸਕਦਾ ਹੈ? ਰਾਜੇ ਦੀ ਬੇਟੀ ਸਿਰਫ ਉਹੀ ਬਣਾ ਸਕਦੀ ਆ। ਅੱਛਾ ਜੀ, ਇਹ ਤਾਂ ਬੜਾ ਚਲਾਕ ਨਿਕਲਿਆ। ਇਹ ਕੋਈ ਆਮ ਇਨਸਾਨ ਨਹੀਂ ਆ। ਰਾਜੇ ਕੋਲ ਜਾ ਕੇ ਕਿਹਾ, ਰਾਜਾ, ਜਿਹੜੇ ਜਵਾਨ ਨੇ ਤੇਰੀ ਜਾਨ ਬਚਾਈ ਨਾ, ਤੁਸੀਂ ਉਹਦੇ ਬਾਰੇ ਕੀ ਸੋਚਦੇ ਆ? ਉਹ ਸ਼ੇਰ ਨੂੰ ਮਾਰਨਾ ਜਾਣਦਾ ਹੈ, ਲੇਕਿਨ ਰਾਜੇ ਤੋਂ ਕੀ ਮੰਗਣਾ ਉਹ ਨਹੀਂ ਜਾਣਦਾ। ਉਹ ਇੰਨਾ ਮੂਰਖ ਹੈ। ਰਾਜਾ, ਤੁਸੀਂ ਬਹੁਤ ਚੰਗੇ ਹੋ, ਉਹ ਮੂਰਖ ਨਹੀਂ ਆ। ਤਾਂ ਫਿਰ ਉਸਨੇ ਤੁਹਾਡੀ ਬੇਟੀ ਤੇ ਅੱਖਾਂ ਲਾਈਆਂ। ਕੀ? ਉਹਨੇ ਤੇਰੀ ਬੇਟੀ ਤੇ ਹੀ ਨਿਗਾਹ ਲਾਈਆਂ ਹੈ। ਤੂੰ ਕੀ ਕਹਿ ਰਿਹਾ ਹੈ? ਜੇ ਹੁਣ ਤੂੰ ਜਾ ਕੇ ਭੋਜਨ ਕਰਨਾ ਹੈ ਤਾਂ ਜਾਂ ਤੁਹਾਡੀ ਪਤਨੀ ਭੋਜਨ ਬਣਾਏਗੀ ਜਾਂ ਤੁਹਾਡੀ ਬੇਟੀ ਭੋਜਨ ਬਣਵਾਏਗੀ। ਤੁਹਾਡੀ ਪਤਨੀ ਆ ਕੇ ਕੀ ਬਣਾਏਗੀ? ਤੁਹਾਡੀ ਬੇਟੀ ਜੇ ਉਹਦਾ ਭੋਜਨ ਬਣਾਏਗੀ ਤਾਂ ਇਹ ਉਸ ਦਾ ਪਲਾਨ ਹੈ। ਅੱਛਾ, ਉਹ ਇੰਨਾ ਸਮਝਦਾਰ ਹੈ? ਹਾਂ, ਉਹ ਬੜਾ ਸਮਝਦਾਰ ਆ। ਜੇ ਐਸਾ ਵਿਅਕਤੀ ਮੇਰਾ ਜਵਾਈ ਬਣ ਗਿਆ ਤਾਂ ਇਹ ਮੇਰੇ ਲਈ ਹੋਰ ਵਧੀਆ ਹੈ। ਉਸ ਨੂੰ ਬੇਟੀ ਦੇ ਕੇ ਵਿਆਹ ਕਰਾਤਾ। ਉਸ ਦੀ ਅਕਲ ਕੰਮ ਆਈ? ਦੱਸੋ ਕੀ ਸਮਝ ਆਇਆ? ਉਸਨੇ ਕੀ ਮੰਗਿਆ? ਤੁਸੀਂ ਮੇਰੇ ਘਰ ਆ ਕੇ ਭੋਜਨ ਕਰੋ। ਉਹ ਬੜਾ ਆਮ ਲੱਗਿਆ, ਪਰ ਉਸ ਦੇ ਪਿੱਛੇ ਜੇ ਉਹ ਰਾਜਾ ਹੀ ਮੇਰੇ ਘਰ ਭੋਜਨ ਦੇ ਲਈ ਆਏ ਤਾਂ ਹੋਰ ਮੈਨੂੰ ਕੀ ਚਾਹੀਦਾ ਹੈ? ਮੇਰਾ ਪ੍ਰਭੂ ਯੀਸ਼ੂ ਮਸੀਹ ਜੇ ਤੁਹਾਡੇ ਘਰ ਆਵੇ, ਇਸ ਤੋਂ ਜ਼ਿਆਦਾ ਹੋਰ ਕੀ ਚਾਹੀਦਾ ਦੱਸੋ? ਸਾਨੂੰ ਨਾ ਤਾਂ ਮੰਗਣਾ ਆਉਂਦਾ ਹੈ, ਨਾ ਲੈਣਾ ਆਉਂਦਾ ਹੈ। ਬੇਕਾਰ ਦੀਆਂ ਚੀਜ਼ਾਂ ਮੰਗਦੇ ਰਹਿੰਦੇ ਹਾਂ। ਸੁਲੇਮਾਨ ਨੇ ਸਮਝ ਮੰਗੀ। ਪਰਮੇਸ਼ਵਰ ਉਹਦੀ ਮੰਗ ਨੂੰ ਸੁਣ ਕੇ ਬੜਾ ਖੁਸ਼ ਹੋਇਆ। ਪਰਮੇਸ਼ਵਰ ਨੇ ਕਿਹਾ, ਜੋ ਤੂੰ ਮੰਗੇਗਾ ਉਹ ਮੈਂ ਦਵਾਂਗਾ। ਇਸ ਤੋਂ ਪਹਿਲਾਂ ਅਤੇ ਇਸ ਤੋਂ ਬਾਅਦ ਤੇਰੇ ਵਰਗਾ ਧਰਤੀ ਤੇ ਹੋਰ ਕੋਈ ਵੀ ਨਹੀਂ ਹੋਵੇਗਾ। ਅਦਭੁਤ ਵਾਅਦਾ ਪਰਮੇਸ਼ਵਰ ਨੇ ਕੀਤਾ ਅਤੇ ਉਹ ਪੂਰਾ ਵੀ ਕੀਤਾ। ਇਸ ਧਰਤੀ ਤੇ ਸੁਲੇਮਾਨ ਦੇ ਵਰਗਾ ਰਾਜਾ ਅੱਜ ਤੱਕ ਨਹੀਂ ਹੋਇਆ। ਬੜਾ ਸਮਝਦਾਰ। ਸੁਲੇਮਾਨ ਦੀ ਸਮਝ ਦੇ ਬਾਰੇ ਸੁਣ ਕੇ ਸ਼ੀਬਾ ਦੇਸ਼ ਦੀ ਰਾਣੀ ਆਪਣੇ ਦੇਸ਼ ਨੂੰ ਛੱਡ ਕੇ ਲੰਬੀ ਯਾਤਰਾ ਕਰਕੇ ਸੁਲੇਮਾਨ ਦਾ ਦਰਸ਼ਨ ਕੀਤਾ। ਇਹ ਬਾਈਬਲ ਦੇ ਵਿੱਚ ਲਿਖਿਆ ਨਹੀਂ ਗਿਆ, ਲੇਕਿਨ ਫਿਰ ਵੀ ਬਹੁਤ ਸਾਰੇ ਵੇਦਾਂ ਦੇ ਵਿੱਚ ਕੀ ਲਿਖਿਆ ਗਿਆ ਤੁਸੀਂ ਜਾਣਦੇ ਹੋ? ਸ਼ੀਬਾ ਦੇਸ਼ ਦੀ ਰਾਣੀ ਸੁਲੇਮਾਨ ਦੀ ਸਮਝ ਨੂੰ ਪਰਖਣ ਦੇ ਲਈ ਆਈ ਅਤੇ ਆਉਂਦੇ ਆਪਣੇ ਨਾਲ ਦੋ ਫੁੱਲਾਂ ਦੇ ਗੁਲਦਸਤੇ ਲੈ ਕੇ ਆਈ। ਐਸੇ ਗੁਲਦਸਤੇ ਲੈ ਕੇ ਆਈ। ਰਾਜੇ ਦੇ ਮਹਿਲ ਦੇ ਵਿੱਚ ਥੋੜੀ ਦੂਰ ਦੋ ਕੁਰਸੀਆਂ ਦੇ ਉੱਪਰ ਉਹ ਗੁਲਦਸਤੇ ਰੱਖੇ।
ਰਾਜਾ ਸੁਲੇਮਾਨ, ਤੁਸੀਂ ਬੜੇ ਸਮਝਦਾਰ ਹੋ। ਇਸ ਤਰ੍ਹਾਂ ਮੈਨੂੰ ਕਈ ਲੋਕਾਂ ਨੇ ਦੱਸਿਆ। ਉਸ ਬੁੱਧੀ ਨੂੰ ਮੈਂ ਪਰਖਣ ਦੇ ਲਈ ਆਈ ਹਾਂ। ਤੇਰੀ ਪ੍ਰੀਖਿਆ ਲੈਣਾ ਚਾਹੁੰਦੀ ਹਾਂ। ਉਹ ਪ੍ਰੀਖਿਆ ਕੀ ਆ? ਉਹ ਵੇਖ। ਦੋ ਫੁੱਲਾਂ ਦੇ ਗੁਲਦਸਤੇ ਲਿਆਈ ਹਾਂ। ਇੱਕ ਗੁਲਦਸਤਾ ਇੱਥੇ ਰਖਵਾਇਆ ਅਤੇ ਦੂਜਾ ਇੱਥੇ ਰਖਵਾਇਆ। ਤੁਸੀਂ ਸਿੰਘਾਸਨ ਤੇ ਹੀ ਬੈਠੇ ਰਹਿਣਾ ਹੈ। ਇਹਨਾਂ ਗੁਲਦਸਤਿਆਂ 'ਚ ਇੱਕ ਅਸਲੀ ਫੁੱਲਾਂ ਦਾ ਗੁਲਦਸਤਾ ਹੈ ਅਤੇ ਦੂਸਰਾ ਨਕਲੀ ਫੁੱਲਾਂ ਦਾ ਗੁਲਦਸਤਾ ਹੈ। ਤੁਸੀਂ ਬਿਨਾਂ ਹੱਥ ਲਾਏ ਇਸ ਬਾਰੇ ਦੱਸਣਾ ਕਿ ਕਿਹੜਾ ਅਸਲੀ ਹੈ। ਇਹ ਵੇਖ ਕੇ ਮੈਂ ਤੈਨੂੰ ਸਮਝਦਾਰ ਮੰਨਾਂਗੀ। ਇਹ ਥੀ ਪ੍ਰੀਖਿਆ। ਸੁਲੇਮਾਨ ਨੇ ਕਿਹਾ, ਉੱਥੇ ਕੌਣ ਆ? ਸਿਪਾਹੀ ਆਏ, ਆਪਣੇ ਬਗੀਚੇ 'ਚ ਜਾ ਕੇ ਕੁਝ ਤਿਤਲੀਆਂ ਹੋਣਗੀਆਂ, ਉਹਨਾਂ ਨੂੰ ਲੈ ਕੇ ਆਓ। ਇਸ ਤਰ੍ਹਾਂ ਕਿਹਾ। ਉਹ ਜਾ ਕੇ ਤਿਤਲੀਆਂ ਲੈ ਕੇ ਆਏ। ਉਹਨਾਂ ਨੇ ਕਿਹਾ, ਇਹਨਾਂ ਨੂੰ ਛੱਡ ਦਿਓ। ਜਿਵੇਂ ਹੀ ਤਿਤਲੀਆਂ ਨੂੰ ਛੱਡਿਆ, ਉਹ ਤਿਤਲੀਆਂ ਉੜਦੇ ਉੜਦੇ ਉੜਦੇ, ਮੈਂ ਪੁੱਛਦਾ ਹਾਂ, ਕਿਹੜੇ ਫੁੱਲਾਂ ਤੇ ਆ ਕੇ ਬੈਠੀਆਂ ਹੋਣਗੀਆਂ? ਪਲਾਸਟਿਕ ਦੇ ਫੁੱਲਾਂ ਦੇ ਉੱਪਰ ਕੀ ਤਿਤਲੀਆਂ ਬੈਠਣਗੀਆਂ? ਜਿਹੜੇ ਫੁੱਲ ਖੁਸ਼ਬੂ ਦਿੰਦੇ ਆ, ਉਹਨਾਂ ਤੇ ਹੀ ਤਿਤਲੀਆਂ ਆ ਕੇ ਬੈਠਦੀਆਂ ਹੈ। ਫੁੱਲਾਂ ਦੇ ਕੋਲ ਉਹ ਗਿਆ ਨਹੀਂ, ਹੱਥ ਨਹੀਂ ਲਾਇਆ। ਉਹ ਸਾਰੀਆਂ ਤਿਤਲੀਆਂ ਜਾ ਕੇ ਅਸਲੀ ਫੁੱਲਾਂ ਦੇ ਗੁਲਦਸਤੇ ਤੇ ਬੈਠ ਗਈਆਂ। ਉਹ ਬੜਾ ਹੈਰਾਨ ਹੋਇਆ। ਸੁਲੇਮਾਨ ਉੱਠਿਆ ਨਹੀਂ, ਨਾ ਉਸਨੇ ਟੱਚ ਕੀਤਾ। ਅਸਲੀ ਫੁੱਲ ਕਿਹੜੇ ਆ, ਉਸਨੇ ਦੱਸ ਦਿੱਤੇ। ਇਹ ਸਮਝ ਉਸਨੂੰ ਕਿਹਨੇ ਦਿੱਤੀ? ਪਰਮੇਸ਼ਵਰ ਦੇ ਕੋਲੋਂ ਮਿਲੀ ਹੈ। ਮਹਾਨ ਸਮਝ ਪਾਈ ਇਸੇ ਲਈ। ਭੈਣੋ ਅਤੇ ਭਰਾਵੋ, ਜਵਾਨ ਬੱਚਿਓ, ਸੁਣੋ। ਤੁਹਾਨੂੰ ਜੇ ਆਪਣੇ ਜੀਵਨ 'ਚ ਕੁਝ ਚਾਹੀਦਾ ਹੈ, ਉਹ ਹੈ ਬੁੱਧ, ਸਮਝ। ਉਸ ਨੂੰ ਲੱਭੋ। ਜਿਵੇਂ ਸੋਨੇ ਚਾਂਦੀ ਨੂੰ ਲੱਭਦੇ ਹੋ, ਉਸੇ ਤਰ੍ਹਾਂ ਬੁੱਧ ਨੂੰ ਲੱਭੋ। ਫਿਰ ਤੋਂ ਕਹਿ ਰਿਹਾ ਹਾਂ, ਪੜ੍ਹਾਈ ਕਰਨ ਵਾਲੇ ਵਿਦਿਆਰਥੀਆਂ ਨੇ ਜੇ ਸਫਲਤਾ ਪਾਉਣਾ ਹੈ ਤਾਂ ਕੀ ਚਾਹੀਦਾ? ਬੁੱਧੀ ਚਾਹੀਦੀ ਆ। ਜੇ ਪਤਨੀ ਨੇ ਆਪਣਾ ਘਰ ਬਣਾਉਣਾ ਹੈ ਤਾਂ ਬੁੱਧੀ ਚਾਹੀਦੀ ਆ। ਕਰਮਚਾਰੀ ਨੇ ਨੌਕਰੀ ਕਰਨਾ ਹੈ ਤਾਂ ਕੀ ਕਰਨਾ ਹੈ? ਇਸ ਨੂੰ ਬੁੱਧੀ ਚਾਹੀਦੀ ਆ। ਜੇ ਸਾਇੰਟਿਸਟ ਨੇ ਕੋਈ ਖੋਜ ਕਰਨੀ ਹੈ ਤਾਂ ਉਸ ਨੂੰ ਕੀ ਚਾਹੀਦੀ ਆ? ਉਸ ਨੂੰ ਸਮਝ ਚਾਹੀਦੀ ਆ। ਇੱਕ ਵਪਾਰੀ ਨੂੰ ਲਾਭ ਕਮਾਉਣ ਦੇ ਲਈ ਕੀ ਚਾਹੀਦਾ ਹੈ? ਉਹ ਜਿਹਦੇ ਨਾਲ ਕੰਮ ਕਰ ਰਿਹਾ ਹੈ, ਉਹਦੇ ਤੋਂ ਵੱਧ ਕੇ ਜ਼ਿਆਦਾ ਸਮਝ ਦੀ ਲੋੜ ਆ। ਅੱਜ ਜੋ ਸਾਨੂੰ ਚਾਹੀਦਾ ਹੈ, ਅਸਲ ਦੇ ਵਿੱਚ ਉਹ ਧਨ ਦੌਲਤ ਨਹੀਂ ਆ ਪਿਆਰਿਓ। ਦੱਸੋ ਕੀ ਆ? ਬੁੱਧ ਚਾਹੀਦੀ ਆ। ਪਵਿੱਤਰ ਪਿਤਾ, ਬਹੁਤ ਹੀ ਸਾਮਰਥੀ ਵਚਨਾਂ ਦੇ ਦੁਆਰਾ ਤੁਸੀਂ ਸਾਡੇ ਨਾਲ ਗੱਲਬਾਤ ਕੀਤੀ ਪਿਤਾ। ਇਹ ਖਾਸ ਵਚਨ ਸਿਰਫ ਇਹ ਹੀ ਨਾ ਸੁਣ ਸਕਣ, ਕਈ ਲੋਕ ਸੁਣ ਸਕਣ। ਜੇ ਬਹੁਤਿਆਂ ਨੇ ਸੁਣਨਾ ਹੈ ਤਾਂ ਇਹਨਾਂ ਨੇ ਹੀ ਜਾ ਕੇ ਉਹਨਾਂ ਨੂੰ ਸੱਦਾ ਦੇਣਾ ਹੈ। ਐਸਾ ਮਨ ਦਿਓ ਪਿਤਾ। ਇਹ ਸੰਦੇਸ਼ ਹਰ ਪਤੀ ਲਈ ਜ਼ਰੂਰੀ ਆ, ਪਤਨੀ ਲਈ ਜ਼ਰੂਰੀ ਆ, ਬੱਚਿਆਂ ਲਈ ਜ਼ਰੂਰੀ ਆ, ਬਜ਼ੁਰਗਾਂ ਲਈ ਜ਼ਰੂਰੀ ਆ ਅਤੇ ਹਰ ਰਿਸ਼ਤੇਦਾਰਾਂ ਦੇ ਲਈ ਜ਼ਰੂਰੀ ਆ। ਪਿਤਾ, ਇਹਨਾਂ ਨੂੰ ਚੰਗਾ ਮਨ ਦੇ ਕੇ, ਸਮਝ ਤੇ ਬੁੱਧ ਨਾਲ ਭਰਿਆ ਮਨ ਇਹਨਾਂ ਨੂੰ ਦੇ ਕੇ ਕਈ ਲੋਕਾਂ ਨੂੰ ਸੱਚਾਈ ਦੇ ਰਾਸਤੇ ਤੇ ਲਿਆ ਸਕਣ, ਐਸੀ ਕਿਰਪਾ ਇਹਨਾਂ ਤੇ ਕਰ ਦਿਓ। ਅੱਜ ਪਿਤਾ, ਸਾਨੂੰ ਸਿਰਫ ਇੱਕ ਚੀਜ਼ ਦੀ ਲੋੜ ਆ।
ਅੱਜ ਅਸੀਂ ਜਿਸ ਜਗ੍ਹਾ ਤੇ ਹਾਂ, ਜਿਸ ਸਥਾਨ ਤੇ ਹਾਂ, ਜੇ ਅੱਜ ਅਸੀਂ ਕਿਸੇ ਵੀ ਚੀਜ਼ ਦਾ ਕੋਈ ਨਿਆਂ ਕਰਨਾ ਹੈ ਤਾਂ ਸਾਨੂੰ ਅਕਲ ਚਾਹੀਦੀ ਆ। ਪਿਤਾ, ਮੈਨੂੰ ਗਿਆਨ ਚਾਹੀਦਾ, ਮੈਨੂੰ ਸਮਝ ਦੇ ਦਿਓ, ਮੈਨੂੰ ਬੁੱਧ ਦੇ ਦਿਓ। ਯੀਸ਼ੂ ਮਸੀਹ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
My heart I give to you, Lord. You're much more than anything in this world. Nothing compares to you, Lord. You're the King of kings and Lord of all lords. Jesus, you're my love, my strength. My heart longs for a friend like you. Jesus, you're my love, my strength. My heart longs for a friend like you. My heart I give to you, Lord. You're much more than anything in this world. Nothing compares to you, Lord. You're the King of kings and Lord of all lords.
ਸਾਡਾ ਪਤਾ: Calvary, post box number 30, Kukatpally, Hyderabad 72।